ਨਵਾਂਸ਼ਹਿਰ ਕੇਂਦਰੀ ਸਹਿਕਾਰੀ ਬੈਂਕ ਸ਼ਾਖਾ ਬਲਾਚੌਰ ਵਿਖੇ ਚੱਲ ਰਹੇ ਕੌਮਾਂਤਰੀ ਸਹਿਕਾਰਤਾ ਵਰ੍ਹੇ ਦੇ ਸੰਬੰਧ ਦੇ ਵਿੱਚ ਵਿਸ਼ੇਸ਼ ਸਮਾਗਮ ਮੌਕੇ ਗ੍ਰਾਹਕ ਮਿਲਣੀ ਕੀਤੀ ਗਈ। ਇਸ ਮੌਕੇ ਮੈਨੇਜਰ ਅਰੁਣ ਸਿੰਘ ਰਾਣਾ ਨੇ ਵਿਭਾਗ ਦੀਆਂ ਲਾਭਪਾਤਰੀ ਸਕੀਮਾਂ ਬਾਰੇ ਜਾਣਕਾਰੀ ਦਿੱਤੀ। ਉਹਨਾਂ ਕਰਜ਼ਾ ਲੈਣ ਵਾਲਿਆਂ ਨੂੰ ਅਪੀਲ ਕੀਤੀ ਕਿ ਵਨ ਟਾਈਮ ਸੈਟਲਮੈਂਟ ਤਹਿਤ ਕਰਜ਼ਾ ਰਾਸ਼ੀ ਜਮ੍ਹਾਂ ਕਰਵਾਉਣ। ਉਹਨਾਂ ਸੀਨੀਅਰ ਸਿਟੀਜ਼ਨ ਨੂੰ ਵੀ ਆਖਿਆ ਕਿ ਉਹ ਸਾਡੇ ਬੈਂਕ ਦੇ ਵਿੱਚ ਰਾਸ਼ੀ ਜਮ੍ਹਾਂ ਕਰਵਾਉਣ, ਕਿਉਂਕਿ ਬਾਕੀ ਬੈਂਕ ਨਾਲੋਂ ਵੱਧ ਵਿਆਜ ਦਿੱਤਾ ਜਾਂਦਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
Cooperative bank Arun Singh Rana. ਅੱਜ ਅਸੀਂ ਸਹਿਕਾਰਤਾ ਦਿਵਸ ਮਨਾਇਆ ਬੈਂਕ ਦੇ ਵਿੱਚ। ਇੱਥੇ ਅੱਜ ਵੱਧ ਤੋਂ ਵੱਧ ਹਾਜ਼ਰੀਨ ਜਿਹੜੇ ਆਏ, ਉਹਨਾਂ ਨੂੰ ਅਸੀਂ ਬੈਂਕ ਦੀਆਂ ਪਾਲਿਸੀਆਂ ਤੋਂ ਜਾਣੂ ਕਰਵਾਇਆ। ਇਹ ਵੀ ਕਰਾਇਆ ਕਿ ਜਿਹੜੇ ਸੋਸਾਇਟੀ ਦੇ ਮੈਂਬਰ ਜਿੰਨੇ ਵੀ ਹੈਗੇ, ਉਹ ਸਮੇਂ ਸਿਰ ਆਪਣਾ ਕਰਜ਼ਾ ਮੋੜਨ, ਸਮੇਂ ਸਿਰ ਲੈਣ, ਕਿਉਂਕਿ ਡਿਫਾਲਟਰ ਨਾ ਹੋਣ, ਕਿਉਂਕਿ ਚਾਰ ਪਰਸੈਂਟ ਦੇ ਵਿਆਜ 'ਤੇ ਸਿਰਫ ਕਰਜ਼ਾ ਮਿਲ ਰਿਹਾ ਹੈ। ਡਿਫਾਲਟਰ ਹੋ ਕੇ ਨੁਕਸਾਨ ਹੋ ਰਿਹਾ ਜ਼ਿਮੀਂਦਾਰ ਦਾ। ਔਰ ਜਿਹੜੇ ਪੁਰਾਣੇ ਬੰਦੇ ਵੀ ਸਾਡੇ ਡਿਫਾਲਟਰ ਆ, ਅਸੀਂ ਉਹਨਾਂ ਨੂੰ ਵੀ ਕਹਿੰਦੇ ਆ ਵੀ ਆਪਣਾ ਸਮੇਂ ਸਿਰ ਜਿਹੜਾ ਪੈਸਾ ਸਾਰਾ ਮੋੜ ਦੇਣਾ, ਆਪਣਾ ਡਿਫਾਲਟਰਸ਼ਿਪ ਤੋੜਨਾ ਆਪਣੀ, ਕਿਉਂਕਿ ਵੱਧ ਵਿਆਜ ਪੈ ਰਿਹਾ ਬਹੁਤ ਜ਼ਿਆਦਾ ਜ਼ਿਮੀਂਦਾਰ ਨੂੰ। ਅਤੇ ਬਾਕੀ ਬੈਂਕ ਦੀ ਕੋਈ ਵੀ ਜਿਹਨੇ ਬੈਂਕ ਨਾਲ ਸਾਨੂੰ ਕੰਸਰਨ ਕਿਸੇ ਦਾ ਵੀ ਕੰਮ ਹੈ, ਜਦ ਮਰਜ਼ੀ ਸਾਨੂੰ ਆ ਕੇ ਮਿਲਣ, ਮਿੰਟ ਤੋਂ ਪਹਿਲਾਂ ਇਹ ਕੰਮ ਕਰਦੇ ਇਹਦਾ। ਐਫ ਡੀ ਦਾ ਸਾਡੇ ਸੀਨੀਅਰ ਸਿਟੀਜ਼ਨ ਦਾ ਸੱਤ ਪੈਂਹਠ ਵਿਆਜ ਦੇ ਰਹੇ ਅਸੀਂ, ਜਾਂ ਕਿ ਐਸ ਬੀ I ਵਗੈਰਾ 'ਚ ਸੱਤ ਤੋਂ ਵੀ ਥੱਲੇ ਆ, ਛੇ ਅੱਸੀ 'ਤੇ ਉਹ ਐਫ ਡੀ ਬਣਾ ਰਹੇ ਹੋ। ਠੀਕ ਜੀ। ਇਸ ਕਰਕੇ ਮੈਂ ਸਾਰੇ ਆਏ ਬੰਦਿਆਂ ਨੂੰ ਫਿਰ ਅਪੀਲ ਕਰਦਾ ਕਿ ਇਸ ਬੈਂਕ ਨਾਲ ਜਿੱਦਾਂ ਪਹਿਲਾਂ ਜੁੜੇ, ਇੱਦਾਂ ਜੁੜੇ ਰਹਿਣ ਅਤੇ ਵੱਧ ਤੋਂ ਵੱਧ ਸਾਨੂੰ ਸਹਿਯੋਗ ਦੇਣ। ਅਸੀਂ ਵੀ ਇਹਨਾਂ ਦੀ ਹਰ ਉੱਪਰ ਹਰ ਸਮੇਂ ਅਸੀਂ ਵੀ ਇਹਨਾਂ ਦੀ ਮਦਦ ਕਰਨ ਨੂੰ ਤਿਆਰ ਹਾਂ। ਕਿਸੇ ਤਰ੍ਹਾਂ ਦਾ ਬੈਂਕ ਨਾਲ ਸਾਡਾ ਕੰਮ ਹੋਵੇ, ਅਸੀਂ ਇੱਕ ਮਿੰਟ ਇੱਕ ਮਿੰਟ ਤੋਂ ਪਹਿਲਾਂ ਕਰਕੇ ਭੇਜਾਂਗੇ।